ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel study notes ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਪੰਜਾਬ ਦੇ ਵਿਰਾਸਤੀ ਗਹਿਣੇ। ਪੰਜਾਬ ਦੇ ਗਹਿਣਿਆਂ ਨੂੰ ਕੀ ਨਾਮ ਦਿੱਤਾ ਜਾਂਦਾ ਹੈ, ਕੀ ਕਹਿੰਦੇ ਹੈਗੇ ਜਿਹੜੇ ਇਹ ਗਹਿਣੇ ਹੈਗੇ, ਤੇ ਇਹ ਕਿੱਥੇ ਪਾਏ ਜਾਂਦੇ ਹੈਗੇ ਤੇ ਦਿਖਦੇ ਕਿਵੇਂ ਦੇ ਆ, ਇਸ ਦੇ ਵਿੱਚ ਅਸੀਂ ਇਹ ਡਿਸਕਸ ਕਰਾਂਗੇ। ਇਹਦੇ ਵਿੱਚ ਮੈਂ ਤੁਹਾਡੇ ਲਈ MCQs ਲੈ ਕੇ ਆਈ ਹਾਂ। ਚਲੋ ਸਟਾਰਟ ਕਰਦੇ ਹਾਂ। ਪਹਿਲਾ ਕੁਐਸਚਨ ਹੈ, ਸੱਗੀ ਫੁੱਲ ਸਰੀਰ ਦੇ ਕਿਸ ਹਿੱਸੇ ਉੱਤੇ ਪਾਏ ਜਾਂਦੇ ਹਨ? ਆਪਸ਼ਨਸ ਨੇਗੀਆਂ ਨੱਕ ਵਿੱਚ, ਕੰਨ ਵਿੱਚ, ਸਿਰ ਉੱਤੇ, ਗਲ ਵਿੱਚ। ਇਹ ਸਾਈਡ ਤੇ ਫੋਟੋ ਦਿੱਤੀ ਹੋਈ ਹੈ ਜੋ ਇਹ ਸੱਗੀ ਫੁੱਲ ਦੀ ਹੈ। ਤਾਂ ਇਹ ਕਿੱਥੇ ਪਾਏ ਜਾਂਦੇ ਹੈ, ਕੁਐਸਚਨ ਇਹ ਹੈ। ਤਾਂ ਇਹਦਾ ਰਾਈਟ ਆਨਸਰ ਕੀ ਹੈਗਾ? ਆਪਸ਼ਨ ਨੰਬਰ ਈੜੀ, ਸਿਰ ਉੱਤੇ। ਇਹ ਸਿਰ ਉੱਤੇ ਲੱਗਦੇ ਹੈਗੇ, ਵਿਚਾਲੇ ਸੱਗੀ ਹੁੰਦੀ ਹੈ ਤੇ ਸਾਈਡਾਂ ਦੇ ਉੱਤੇ ਇਹ ਫੁੱਲ ਲਗਾਏ ਜਾਂਦੇ ਹੈਗੇ। ਸੈਕਿੰਡ ਕੁਐਸਚਨ ਹੈ, ਇਹਨਾਂ ਵਿੱਚੋਂ ਕਿਹੜਾ ਗਹਿਣਾ ਗਲ ਵਿੱਚ ਪਾਇਆ ਜਾਂਦਾ ਹੈ? ਹੁਣ ਦੱਸਣਾ ਵੀ ਕਿਹੜਾ ਗਹਿਣਾ ਹੈਗਾ ਜਿਹੜਾ ਉਹ ਗਲ ਦੇ ਵਿੱਚ ਪਾਇਆ ਜਾਂਦਾ ਹੈ। ਆਪਸ਼ਨ ਏ ਹੈਗੀ ਸਿੰਘ ਤਵੀਤ, ਬੀ ਕੋਕਰੂ, ਫਿਰ ਨੱਥ ਤੇ ਝੂਮਰ ਸੂਈ। ਇਹਨਾਂ ਦੇ ਵਿੱਚੋਂ ਕਿਹੜਾ ਗਹਿਣਾ ਜਿਹੜਾ ਗਲ ਦੇ ਵਿੱਚ ਪਾਉਂਦੇ ਆ? ਹੁਣ ਗਲ ਦੇ ਵਿੱਚ ਪਾਉਣ ਵਾਲੇ ਗਹਿਣਿਆਂ ਦੇ ਵਿੱਚੋਂ ਇਹ ਜਿਹੜਾ ਕੋਕਰੂ ਦਿੱਤਾ ਹੋਇਆ, ਇਹ ਤਾਂ ਕੰਨ ਦੇ ਵਿੱਚ ਪਾਏ ਜਾਂਦੇ ਆ, ਨੱਥ ਨੱਕ ਦੇ ਵਿੱਚ ਪਾਈ ਜਾਂਦੀ ਹੈ, ਝੂਮਰ ਸੂਈ ਹੈ ਜਿਹੜੀ ਉਹ ਸਿਰ 'ਤੇ ਲੱਗਦੀ ਹੈ। ਤਾਂ ਫਿਰ ਇੱਕ ਆਪਸ਼ਨ ਰਹਿ ਗਈ ਆਪਣੀ, ਕੀ ਹੈਗੀ? ਸਿੰਘ ਤਵੀਤ। ਜਿਹੜੇ ਸਿੰਘ ਤਵੀਤ ਹੈਗੇ ਉਹ ਕੀ ਨੇਗੇ? ਗਲ ਦੇ ਵਿੱਚ ਪਾਏ ਜਾਂਦੇ ਆ। ਉਸ ਤੋਂ ਬਾਅਦ ਨੈਕਸਟ ਕੁਐਸਚਨ ਹੈ, ਕਿਹੜਾ ਜੁੱਟ ਸਹੀ ਹੈ? ਇਹਨਾਂ ਦੇ ਵਿੱਚ ਦੱਸਣਾ ਅਸੀਂ ਵੀ ਕਿਹੜਾ ਗਹਿਣਾ ਹੈਗਾ ਜਿਹੜਾ ਕਿੱਥੇ ਪਾਇਆ ਜਾਂਦਾ ਹੈਗਾ, ਉਹ ਜੁੱਟ ਹੈਗਾ ਜਿਹੜਾ ਵੀ ਕਿਹੜਾ ਸਹੀ ਹੈਗਾ, ਕਿਹੜੀ ਆਪਸ਼ਨ ਹੈਗੀ ਜਿਹੜੀ ਸਹੀ ਹੈ। ਪਹਿਲੀ ਆਪਸ਼ਨ ਹੈ ਛਾਂਪ ਹੈਗੀ ਜਿਹੜੀ ਵੀ ਉਹ ਗਲ ਵਿੱਚ ਪਾਈ ਜਾਂਦੀ ਹੈ, ਗੋਖੜੂ ਬਾਂਹ ਦੇ ਵਿੱਚ, ਨੱਥ ਪੈਰ ਵਿੱਚ, ਕੋਕਰੂ ਗਲ ਵਿੱਚ। ਹੁਣ ਮੈਂ ਤੁਹਾਨੂੰ ਕੋਕਰੂ ਦੱਸ ਕੇ ਗਈ ਸੀ, ਉਹ ਕੰਨ ਦੇ ਵਿੱਚ ਪਾਏ ਜਾਂਦੇ ਹੈ, ਇਸ ਕਰਕੇ ਇਹ ਆਪਸ਼ਨ ਹੈਗੀ ਜਿਹੜੀ ਇਹ ਵੀ ਗਲਤ ਹੋ ਗਈ। ਤੇ ਉਸ ਤੋਂ ਬਾਅਦ ਸੈਕਿੰਡ ਅੱਗੇ ਨੱਥ, ਨੱਥ ਇਹਨਾਂ ਨੇ ਪੈਰ ਦੇ ਵਿੱਚ ਲਿਖਿਆ, ਜੋ ਕਿ ਮਤਲਬ ਵੀ ਨੱਕ ਦੇ ਵਿੱਚ ਪਾਈ ਜਾਂਦੀ ਹੈ, ਤਾਂ ਇਹ ਵੀ ਆਪਸ਼ਨ ਆਪਣੀ ਗਲਤ ਹੈਗੀ। ਉਸ ਤੋਂ ਬਾਅਦ ਇੱਕ ਆਪਸ਼ਨ ਹੈਗੀ ਗੋਖੜੂ, ਇਹ ਵੀ ਬਾਂਹ ਦੇ ਵਿੱਚ ਪਾਏ ਜਾਂਦੇ ਆ ਤੇ ਛਾਂਪ ਗਲ 'ਚ। ਜਿਹੜੀ ਛਾਂਪ ਹੈਗੀ ਉਹ ਉਂਗਲ ਦੇ ਵਿੱਚ ਪਾਈ ਜਾਂਦੀ ਹੈ, ਇਸ ਕਰਕੇ ਇਹ ਵੀ ਆਪਸ਼ਨ ਗਲਤ ਹੈ। ਇਹਦੀ ਰਾਈਟ ਆਨਸਰ ਕੀ ਰਹਿ ਗਿਆ? ਗੋਖੜੂ, ਇਹ ਬਾਂਹ ਦੇ ਵਿੱਚ ਪਾਏ ਜਾਂਦੇ ਆ। ਅੱਗੇ ਨੈਕਸਟ ਕੁਐਸਚਨ ਤੇ ਚੱਲਦੇ ਹਾਂ।
ਹੱਥ ਕੰਗਣ ਨੂੰ ਆਰਸੀ ਕੀ ਅਖਾਣ ਵਿੱਚ ਆਰਸੀ ਦਾ ਕੀ ਅਰਥ ਹੈ? ਇਹ ਇੱਕ ਅਖਾਣ ਵਰਤੀ ਜਾਂਦੀ ਸੀਗੀ, ਸ਼ਾਇਦ ਅੱਜ ਕੱਲ੍ਹ ਵੀ ਕਈ ਵਾਰ ਵਰਤ ਲੈਣ, ਕਿ ਹੱਥ ਕੰਗਣ ਨੂੰ ਆਰਸੀ ਕੀ, ਇਸ ਦੇ ਵਿੱਚ ਆਰਸੀ ਦਾ ਕੀ ਅਰਥ ਹੈਗਾ। ਹੁਣ ਆਰਸੀ ਦਾ ਅਰਥ ਇਹਨਾਂ ਨੇ ਆਪਸ਼ਨਾਂ ਦਿੱਤੀਆਂ ਨੇਗੀਆਂ, ਅੱਖਾਂ, ਕੰਘਾ, ਸ਼ੀਸ਼ਾ ਜਾਂ ਮੁੰਦਰੀ। ਤਾਂ ਇਹਦਾ ਰਾਈਟ ਆਨਸਰ ਕੀ ਆਵੇਗਾ? ਸ਼ੀਸ਼ਾ। ਉਸ ਤੋਂ ਬਾਅਦ ਨੈਕਸਟ ਕੁਐਸਚਨ, ਸਗਲੇ ਨਾਂ ਦਾ ਗਹਿਣਾ ਕੌਣ ਪਾਉਂਦਾ ਹੈ? ਇਹ ਜਿਹੜੀ ਫਸਟ ਪਿਕਚਰ ਦਿੱਤੀ ਹੋਈ ਹੈਗੀ, ਇਹ ਸਗਲਿਆਂ ਦੀ ਹੈਗੀ। ਤਾਂ ਆਪਾਂ ਦੱਸਣਾ ਹੈਗਾ ਵੀ ਇਹਦੇ ਵਿੱਚ ਜਿਹੜਾ ਸਗਲੇ ਨਾਂ ਦਾ ਗਹਿਣਾ ਉਹ ਕੌਣ ਪਾਉਂਦਾ ਹੈ। ਆਪਸ਼ਨਾਂ ਨੇ ਔਰਤਾਂ, ਮਰਦ, ਬੱਚੇ ਜਾਂ ਕੋਈ ਵੀ ਨਹੀਂ। ਇਹਦਾ ਰਾਈਟ ਆਨਸਰ ਕੀ ਹੈਗਾ? ਬੱਚੇ। ਇਹ ਬੱਚਿਆਂ ਦੇ ਹੱਥਾਂ ਦੇ ਵਿੱਚ ਪਾਏ ਜਾਂਦੇ ਆ, ਜਿਹੜੇ ਛੋਟੇ ਬੱਚੇ ਹੁੰਦੇ ਆ। ਉਸ ਤੋਂ ਬਾਅਦ ਨੈਕਸਟ ਕੁਐਸਚਨ ਹੈ, ਕਿਹੜੇ ਗਹਿਣੇ ਨੂੰ ਬਾਹਾਂ ਵਿੱਚ ਚੂੜੇ ਵਿਚਾਲੇ ਪਹਿਨਦੇ ਆ ਜਿਹਤੇ ਘੁੰਗਰੂ ਲੱਗੇ ਹੁੰਦੇ ਆ? ਇਹ ਜਿਹੜੀ ਸੈਕਿੰਡ ਪਿਕਚਰ ਹੈਗੀ, ਇਹ ਉਸ ਗਹਿਣੇ ਦੀ ਦਿੱਤੀ ਹੋਈ ਹੈ ਜਿਹੜਾ ਚੂੜੇ ਦੇ ਵਿਚਾਲੇ ਪਾਇਆ ਜਾਂਦਾ ਹੈਗਾ। ਆਪਸ਼ਨਾਂ ਦਿੱਤੀਆਂ ਨੇ ਗੋਖੜੂ, ਘੜੀ, ਕੜਾ, ਪਰੀਬੰਦ। ਇਹ ਵੈਸੇ ਤਾਂ ਜਿਹੜੇ ਸਾਰੇ ਗਹਿਣੇ ਨੇਗੇ ਇਹ ਬਾਂਹ ਦੇ ਵਿੱਚ ਪਾਏ ਜਾਂਦੇ ਆ, ਪਰ ਜਿਹੜਾ ਗਹਿਣਾ ਗਾ ਮਤਲਬ ਚੂੜੇ ਦੇ ਵਿਚਕਾਰ ਪਾਇਆ ਜਾਂਦਾ ਗਾ, ਉਹਨੂੰ ਕੀ ਕਹਿੰਦੇ ਹੈਗੇ? ਉਹਦਾ ਨਾਮ ਦੱਸਣਾ ਅਸੀਂ। ਉਹਨੂੰ ਕਹਿੰਦੇ ਆ ਪਰੀਬੰਦ। ਇਹ ਜਿਹੜੀ ਪਿਕਚਰ ਦਿੱਤੀ ਹੋਈ ਹੈਗੀ ਸੈਕਿੰਡ, ਇਹ ਪਰੀਬੰਦ ਦੀ ਹੈਗੀ। ਇਹ ਚੂੜੇ ਦੇ ਵਿਚਕਾਰ ਪਾਇਆ ਜਾਂਦਾ ਹੈ ਤੇ ਘੁੰਗਰੂ ਲੱਗੇ ਹੁੰਦੇ ਆ। ਅੱਗੇ ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਅੱਗੇ ਕੁਐਸਚਨ ਹੈ, ਲੌਂਗ, ਤੀਲੀ, ਮੱਛਲੀ, ਨੱਥ, ਕੋਕਾ, ਇਹ ਕਿਸ ਕਿਸਮ ਦੇ ਗਹਿਣੇ ਹੈਗੇ? ਇਹ ਸਾਈਡ ਤੇ ਪਹਿਲੀ ਪਿਕਚਰ ਹੈਗੀ ਜਿਹੜੀ, ਉਹ ਇਹਨਾਂ ਗਹਿਣਿਆਂ ਦੀ ਦਿੱਤੀ ਹੋਈ ਹੈਗੀ ਤੇ ਇਹ ਦੱਸਣਾ ਅਸੀਂ ਵੀ ਇਹ ਕਿੱਥੇ ਪਾਏ ਜਾਂਦੇ ਆ। ਆਪਸ਼ਨਸ ਨੇਗੀਆਂ ਪੈਰ ਵਿੱਚ, ਨੱਕ ਵਿੱਚ, ਬਾਹਾਂ ਵਿੱਚ ਜਾਂ ਸਿਰ ਲਈ। ਹੁਣ ਇਹ ਜਿਹੜੇ ਇਹਦੇ ਵਿੱਚ ਆਪਾਂ ਨੂੰ ਨੱਥ, ਕੋਕਾ, ਇਹਨਾਂ ਤੋਂ ਪਤਾ ਲੱਗ ਗਿਆ ਹੋਣਾ ਵੀ ਇਹ ਕਿੱਥੇ ਪਾਏ ਜਾਂਦੇ ਹੈਗੇ। ਇਹ ਜਿਹੜੇ ਗਹਿਣੇ ਨੇਗੇ, ਇਹ ਨੱਕ ਵਿੱਚ ਪਾਏ ਜਾਂਦੇ ਆ, ਨੱਕ ਵਿੱਚ ਪਾਉਣ ਵਾਲੇ ਗਹਿਣੇ ਨੇਗੇ ਇਹ, ਇਸ ਲਈ ਰਾਈਟ ਆਨਸਰ is ਨੱਕ ਵਿੱਚ। ਉਸ ਤੋਂ ਬਾਅਦ ਅਗਲਾ ਕੁਐਸਚਨ, ਕੈਂਠਾ ਨਾਂ ਦਾ ਗਹਿਣਾ ਕੌਣ ਪਾਉਂਦਾ ਹੈ? ਇਹ ਜਿਹੜੀ ਸੈਕਿੰਡ ਪਿਕਚਰ ਦਿੱਤੀ ਹੋਈ ਹੈਗੀ, ਇਹ ਕੈਂਠੇ ਦੀ ਹੈ। ਇਹ ਕੌਣ ਪਾਉਂਦਾ ਹੈਗਾ ਜਿਹੜਾ ਇਹ ਕੈਂਠਾ ਗਾ? ਆਪਸ਼ਨਾਂ ਨੇਗੀਆਂ ਮਰਦ, ਇਸਤਰੀਆਂ, ਇਹ ਦੋਨੇ ਪਾ ਲੈਂਦੇ ਆ ਜਾਂ ਕੋਈ ਨਹੀਂ। ਹੁਣ ਅਸੀਂ ਕਈ ਫੈਸਟੀਵਲਸ ਦੇ ਵਿੱਚ ਜਾਂ ਫਿਰ ਭੰਗੜੇ ਵਿੱਚ ਦੇਖਿਆ ਹੈਗਾ ਵੀ ਜਿਹੜੇ ਮਤਲਬ ਕੈਂਠਾ ਗਾ ਉਹ ਪਾਇਆ ਹੁੰਦਾ ਗਾ। ਇਹ ਗਹਿਣਾ ਗਾ ਜਿਹੜਾ ਉਹ ਮਰਦਾਂ ਦੁਆਰਾ ਪਾਇਆ ਜਾਂਦਾ, ਮਰਦ ਪਾਉਂਦੇ ਹੈਗੇ ਇਹ।
ਉਸ ਤੋਂ ਬਾਅਦ ਨੈਕਸਟ ਕੁਐਸਚਨ ਹੈ, ਸਿਰ ਉੱਤੇ ਪਾਏ ਜਾਣ ਵਾਲੇ ਗਹਿਣੇ ਕਿਹੜੇ ਹੈਗੇ? ਪਹਿਲੀ ਆਪਸ਼ਨ ਹੈ ਸਹਾਰਾ, ਰੇਲਾਂ, ਕਾਂਟੇ। ਦੂਜੀ ਆਪਸ਼ਨ ਹੈ ਤੱਗਾ, ਹਮੇਲ। ਇਹਦੇ ਵਿੱਚ ਤੀਸਰੀ ਆਪਸ਼ਨ ਸੀਗੀ ਜਿਹੜੀ, ਉਹ ਦਿਖ ਨਹੀਂ ਰਹੀ, ਹਾਰ ਹੈਗਾ। ਉਸ ਤੋਂ ਬਾਅਦ ਨੈਕਸਟ ਆਪਸ਼ਨ ਹੈਗੀ ਕਲਿੱਪ, ਟਿੱਕਾ, ਝੂਮਰ ਸੂਈ, ਫਿਰ ਕੋਈ ਨਹੀਂ। ਹੁਣ ਇਹਦੇ ਵਿੱਚ ਕੀ ਰਾਈਟ ਆਨਸਰ ਆਏਗਾ? ਜਿਹੜੇ ਸਿਰ 'ਤੇ ਪਾਏ ਜਾਂਦੇ ਆ। ਹੁਣ ਕਲਿੱਪ, ਟਿੱਕਾ ਤੇ ਝੂਮਰ ਸੂਈ। ਝੂਮਰ ਸੂਈ ਮੈਂ ਪਹਿਲਾਂ ਹੀ ਦੱਸਿਆ ਸੀਗਾ, ਇਹ ਵਾਲਾਂ ਦੇ ਵਿੱਚ ਲੱਗਦੀ ਹੈ। ਟਿੱਕਾ ਇਹ ਮੱਥੇ 'ਤੇ ਲਗਾਇਆ ਜਾਂਦਾ ਹੈਗਾ ਤੇ ਕਲਿੱਪ ਵੀ ਵਾਲਾਂ ਦੇ ਵਿੱਚ ਲੱਗਦਾ। ਤਾਂ ਫਿਰ ਇਹਦਾ ਰਾਈਟ ਆਨਸਰ ਕੀ ਹੈਗਾ? ਈੜੀ ਆਪਸ਼ਨ, ਕਲਿੱਪ, ਟਿੱਕਾ, ਝੂਮਰ ਸੂਈ। ਅੱਗੇ ਨੈਕਸਟ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜਾ ਜੁੱਟ ਸਹੀ ਹੈ? ਅਸੀਂ ਦੱਸਣਾ ਹੈਗਾ ਵੀ ਕਿਹੜਾ ਗਹਿਣਾ ਹੈਗਾ ਜਿਹੜਾ, ਇੱਥੇ ਦੋ ਦੋ ਗਹਿਣਿਆਂ ਦੇ ਨਾਮ ਦਿੱਤੇ ਹੋਏ ਹੈਗੇ, ਵੀ ਉਹ ਕਿੱਥੇ ਪਾਏ ਜਾਂਦੇ ਹੈਗੇ, ਸਹੀ ਹੈਗੇ। ਪਹਿਲੀ ਆਪਸ਼ਨ ਹੈ ਲੋਟਣ, ਵਾਲੀਆਂ, ਇਹ ਕੰਨ ਵਿੱਚ। ਉਸ ਤੋਂ ਬਾਅਦ ਸੈਕਿੰਡ ਆਪਸ਼ਨ ਹੈ ਹੱਸ, ਰਾਣੀ ਹਾਰ, ਪੈਰ ਵਿੱਚ। ਫਿਰ ਹੈਗੀ ਕੰਗਣ, ਕਲੀਰੇ, ਗਲ ਵਿੱਚ ਤੇ ਲਾਸਟ ਆਪਸ਼ਨ ਹੈ ਕੋਈ ਨਹੀਂ। ਇਹ ਜਿਹੜੀ ਸਾਈਡ ਤੇ ਪਿਕਚਰ ਦਿੱਤੀ ਹੈ, ਲੋਟਣ ਦੀ ਦਿੱਤੀ ਹੋਈ ਹੈ। ਇਹ ਜਿਹੜੇ ਲੋਟਣ ਤੇ ਵਾਲੀਆਂ ਨੇਗੀਆਂ, ਇਹ ਕੰਨ ਵਿੱਚ ਪਾਏ ਜਾਂਦੇ ਹੈਗੇ। ਜਿਵੇਂ ਇਹ ਔਰਤਾਂ ਦਾ ਗਹਿਣਾ ਹੈਗਾ, ਤਾਂ ਫਿਰ ਇਹਦਾ ਰਾਈਟ ਆਨਸਰ ਕੀ ਆਏਗਾ? ਲੋਟਣ, ਵਾਲੀਆਂ। ਉਸ ਤੋਂ ਬਾਅਦ ਨੈਕਸਟ ਕੁਐਸਚਨ, ਕਿਹੜਾ ਮਰਦਾਂ ਦੇ ਪਾਇਆ ਜਾਣ ਵਾਲਾ ਗਹਿਣਾ ਨਹੀਂ ਹੈ? ਮਤਲਬ ਵੀ ਅਸੀਂ ਦੱਸਣਾ ਹੈਗਾ ਵੀ ਇਹ ਇਹਨਾਂ ਦੇ ਵਿੱਚ ਮਰਦਾਂ ਦੇ ਗਹਿਣੇ ਦਿੱਤੇ ਹੋਏ ਹੈਗੇ ਤੇ ਇਹਨਾਂ ਦੇ ਵਿੱਚੋਂ ਕੋਈ ਇੱਕ ਅਜਿਹਾ ਗਹਿਣਾ ਹੈਗਾ ਜਿਹੜਾ ਮਰਦ ਨਹੀਂ ਪਾਉਂਦੇ। ਤਾਂ ਪਹਿਲੀ ਆਪਸ਼ਨ ਹੈ ਸੋਨੇ ਦਾ ਕੜਾ, ਦੂਜਾ ਮੁਕਟ, ਤੀਜਾ ਕੈਂਠਾ, ਚੌਥਾ ਨੱਤੀਆਂ ਤੇ ਪੰਜਵਾਂ ਲੋਟਣ। ਹੁਣ ਇਹਦੇ ਵਿੱਚ ਆਪਾਂ ਨੂੰ ਪਤਾ ਲੱਗ ਗਿਆ ਹੋਣਾ, ਕਿਉਂਕਿ ਜਿਹੜਾ ਲੋਟਣ ਹੈ, ਮੈਂ ਪਹਿਲਾਂ ਹੀ ਦੱਸ ਗਈ ਹਾਂ, ਇਹ ਔਰਤਾਂ ਦੇ ਪਾਇਆ ਜਾਣ ਵਾਲਾ ਗਹਿਣਾ ਹੈ, ਤਾਂ ਰਾਈਟ ਆਪਸ਼ਨ is ਲੋਟਣ। ਹਾਹਾ ਆਪਸ਼ਨ ਸਹੀ ਹੈ। ਅੱਗੇ ਚੱਲਦੇ ਹਾਂ। ਇਹ ਸਾਰੇ ਗਹਿਣੇ ਦਿੱਤੇ ਹੋਏ ਹੈਗੇ ਜਿਹੜੇ ਪੰਜਾਬ ਦੇ ਵਿੱਚ ਪਾਏ ਜਾਂਦੇ ਹੈਗੇ। ਜ਼ਿਆਦਾਤਰ ਇਹਨਾਂ ਦੇ ਵਿੱਚ ਔਰਤਾਂ ਦੇ ਗਹਿਣੇ ਦਿੱਤੇ ਹੋਏ ਆ। ਜਿਵੇਂ ਪਹਿਲਾ ਗਾ ਦੌਣੀ, ਇਹ ਹੈਗਾ ਜਿਹੜਾ ਗਹਿਣਾ, ਇਹ ਸਿਰ ਦਾ, ਮਤਲਬ ਸਿਰ ਉੱਤੇ ਲੱਗਦਾ ਗਾ। ਜਿਹੜਾ ਇਹ ਵਿਚਕਾਰ ਗੋਲ ਦਿੱਤਾ ਹੋਇਆ, ਇਹ ਟਿੱਕੇ ਦੀ ਤਰ੍ਹਾਂ ਮੱਥੇ 'ਤੇ, ਤੇ ਜੋ ਲੜੀਆਂ ਨੇਗੀਆਂ ਇਹ ਵਾਲਾਂ ਦੇ ਵਿੱਚ ਲਗਾਈਆਂ ਜਾਂਦੀਆਂ ਨੇ। ਸੈਕਿੰਡ ਸੱਗੀ ਫੁੱਲ। ਸੱਗੀ ਫੁੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਇਹ ਵੀ ਸਿਰ 'ਤੇ ਲਗਾਏ ਜਾਂਦੇ ਆ, ਜਿਹਦੇ ਵਿੱਚ ਸੱਗੀ ਹੈ ਜਿਹੜੀ ਵਿਚਕਾਰ ਤੇ ਫੁੱਲ ਸਾਈਡਾਂ 'ਤੇ ਲੱਗਦੇ ਆ। ਚੰਦ ਬੀਨਾ, ਇਹ ਵੀ ਸਿਰ 'ਤੇ ਲਗਾਇਆ ਜਾਣ ਵਾਲਾ ਤੇ ਬੁਝਲੀਆਂ, ਇਹ ਕੰਨਾਂ ਦੇ ਵਿੱਚ ਪਾਇਆ ਜਾਣ ਵਾਲਾ ਗਹਿਣਾ ਹੈਗਾ। ਫਿਰ ਮੋਰ ਫੁਨਵਾਰ, ਇਹ ਵੀ ਕੰਨਾਂ ਦੇ ਵਿੱਚ ਪਾਏ ਜਾਣ ਵਾਲੇ ਗਹਿਣੇ ਆ। ਤੇ ਫੁੰਮੀ, ਇਹ ਗਹਿਣੇ ਵੀ ਮਤਲਬ ਔਰਤਾਂ ਨੇਗੀਆਂ ਜਿਹੜੀਆਂ ਉਹ ਕੰਨਾਂ ਦੇ ਵਿੱਚ ਪਾਉਂਦੀਆਂ ਨੇ। ਇਹ ਅੱਗੇ ਅੰਗੂਠੀ ਦਿੱਤੀ ਹੈ। ਇਹ ਅੰਗੂਠੀ ਹੈਗੀ ਜਿਹੜੀ, ਇਹ ਉਂਗਲ ਦੇ ਵਿੱਚ ਪਾਈ ਜਾਂਦੀ ਹੈਗੀ, ਦੇਖਣ ਤੋਂ ਪਤਾ ਲੱਗ ਰਿਹਾ ਹੈਗਾ।
ਅੱਗੇ ਜੋ ਫੁੱਲੀ ਹੈਗੀ, ਇਹ ਨੱਕ ਦੇ ਵਿੱਚ ਪਾਈ ਜਾਂਦੀ ਹੈਗੀ। ਜਿਹੜਾ ਅੱਗੇ ਗਹਿਣਾ ਦਿੱਤਾ ਅੰਗੂਠੀ ਤੋਂ ਫੁੱਲੀ, ਉਹ ਨੱਕ ਦੇ ਵਿੱਚ ਪਾਈ ਜਾਂਦੀ ਹੈ। ਫਿਰ ਆ ਗਿਆ ਮੋਹਰਾਂ, ਇਹ ਪੁਰਾਣੇ ਜ਼ਮਾਨੇ ਦੇ ਵਿੱਚ ਔਰਤਾਂ ਪਾਉਂਦੀਆਂ ਸੀਗੀਆਂ ਗਲ ਦੇ ਵਿੱਚ। ਜੁਗਨੀ ਵੀ ਪੁਰਾਣੇ ਜ਼ਮਾਨੇ ਦੇ ਵਿੱਚ ਔਰਤਾਂ ਦੁਆਰਾ ਗਲ ਦੇ ਵਿੱਚ ਪਾਇਆ ਜਾਂਦਾ ਸੀਗਾ। ਅਤੇ ਅੱਗੇ ਆ ਗਿਆ ਕੰਗਣ। ਕੰਗਣ ਇਹ ਆਪਾਂ ਨੂੰ ਪਤਾ ਹੀ ਲੱਗ ਗਿਆ ਵੀ ਇਹ ਬਾਹਾਂ ਦੇ ਵਿੱਚ ਪਾਇਆ ਜਾਂਦਾ ਹੈਗਾ। ਅੱਗੇ ਚੱਲਦੇ ਹਾਂ। ਜਿਹੜੀ ਤੁਸੀਂ ਪਿੱਛੇ ਸੁਣ ਲਿਆ ਹੋਣਾ, ਗੋਖੜੂ ਸ਼ਬਦ ਸੁਣਿਆ ਸੀਗਾ, ਜਿਹੜਾ ਗੋਖੜੂ ਹੈ ਉਹ ਬਾਂਹ ਦੇ ਵਿੱਚ ਪਾਇਆ ਜਾਂਦਾ। ਇਹ ਗੋਖੜੂ ਦੀ ਫੋਟੋ ਦਿੱਤੀ ਹੋਈ ਹੈਗੀ ਵੀ ਗੋਖੜੂ ਕਿਸ ਤਰ੍ਹਾਂ ਦਾ ਦਿਖਦਾ ਹੈਗਾ, ਇਹਨੂੰ ਗੋਖੜੂ ਕਹਿ ਦਿੰਦੇ ਆ। ਅਤੇ ਇੱਧਰ ਮੁਰਕੀ ਦਿੱਤੀ ਹੋਈ ਹੈ, ਬਾਲਾ ਪੌਂਚੀ ਹੱਥ 'ਤੇ ਬੰਨ੍ਹਣ ਲਈ, ਬੀਰ ਬਾਲੀ ਇਹ ਵੀ ਕੰਨ ਦੇ ਵਿੱਚ, ਦੁਰ ਹੈਗਾ ਜਿਹੜਾ ਇਹ ਔਰਤਾਂ ਦਾ ਗਹਿਣਾ ਹੈਗਾ। ਅਤੇ ਚੰਦਰਮਾ ਇਹ ਵੀ ਗਲ ਦੇ ਵਿੱਚ, ਤਖਤੀ ਇਹ ਵੀ ਗਲ ਦੇ ਵਿੱਚ, ਕਲਗੀ ਹੈਗੀ ਜਿਹੜੀ ਵਿਆਹਾਂ ਦੇ ਵਿੱਚ ਜਿਵੇਂ ਜਿਹੜਾ ਵਿਆਹ ਵਾਲਾ ਮੁੰਡਾ ਹੁੰਦਾ ਅਤੇ ਉਹਦੇ ਨਾਲ ਸਰਬਾਲਾ ਹੁੰਦਾ, ਉਹਨਾਂ ਦੋਨਾਂ ਦੇ ਕਲਗੀ ਲਗਾਈ ਜਾਂਦੀ ਹੈ, ਤਾਂ ਇਹ ਮਰਦਾਂ ਦਾ ਗਹਿਣਾ ਅਤੇ ਕੈਂਠਾ ਵੀ ਮਰਦਾਂ ਦਾ ਗਹਿਣਾ। ਉਮੀਦ ਹੈ ਤੁਹਾਨੂੰ ਇਹ ਸਭ ਸਮਝ ਆ ਗਿਆ ਹੋਵੇਗਾ। ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ ਸਾਡੇ YouTube channel study notes ਨੂੰ। Thank you.